ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਪ੍ਰੀਤ ਕੌਰ ਭੁੱਲਰ ਦੇ ਚੈਨਲ ਤੇ। ਹਾਂਜੀ, ਤੇ ਆਪਾਂ ਕੱਲ੍ਹ ਤੁਹਾਨੂੰ ਦੱਸਿਆ ਕਿ ਫਲਾਵਰ ਕਿਸ ਤਰ੍ਹਾਂ ਤਿਆਰ ਕਰਨਾ ਹੈ, ਸੂਈ ਦੇ ਉੱਪਰ ਧਾਗਾ ਲਪੇਟ ਕੇ ਕਿਸ ਤਰੀਕੇ ਨਾਲ ਗੋਲ ਫਲਾਵਰ ਜਿਹੜਾ ਆਪਾਂ ਬਣਾਉਣਾ ਹੈ। ਤੇ ਆਪਾਂ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਆਖਿਆ ਸੀ ਕਿ ਆਪਾਂ ਤੁਹਾਨੂੰ ਅੱਜ ਪੱਤੀ ਪਾਉਣੀ ਜਿਹੜੀ ਦੱਸਾਂਗੇ ਤੇ ਜੰਜੀਰੀ ਤੋਪਾ ਦੱਸਾਂਗੇ, ਜਿਹੜੀ ਡੰਡੀ ਆ ਕਿਸ ਤਰ੍ਹਾਂ ਪਾਉਣੀ ਆ। ਹਾਂਜੀ, ਸੂਈ 'ਚ ਧਾਗਾ ਪਾ ਲਿਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਡੰਡੀ ਪਾਉਣੀ ਜਿਹੜੀ ਉਹ ਦੱਸਦੇ ਹਾਂ। ਹਾਂਜੀ, ਆਹ ਦੇਖੋ, ਇਹ ਆਪਾਂ ਜੰਜੀਰੀ ਟਾਈਪ ਜਿਹੜੀ ਡੰਡੀ ਪਾਉਣੀ ਆ। ਸਭ ਤੋਂ ਪਹਿਲਾਂ ਆਪਾਂ ਧਾਗਾ ਆਪਾਂ ਇਸ ਤਰੀਕੇ ਨਾਲ ਪਾਇਆ, ਦੇਖੋ, ਦੋਵੇਂ ਧਾਗੇ ਇੱਧਰ। ਹਾਂਜੀ, ਗੰਢ ਵੱਜ ਗਈ ਨਾ। ਇਸ ਤਰੀਕੇ ਦੇ ਨਾਲ ਹੁਣ ਆਪਾਂ ਧਾਗਾ ਜਿਹੜਾ ਅੱਗੇ ਰੱਖ ਲੈਣਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੋਪਾ ਛੋਟਾ ਜਿਹਾ ਚੁੱਕ ਲੈਣਾ ਹੈ, ਧਾਗਾ ਅੱਗੇ ਰੱਖਦੇ ਹੋਏ ਵੀ। ਹਾਂਜੀ। ਆ ਜਿਹੜਾ ਆਪਾਂ ਬਿਲਕੁਲ ਅੱਗੇ ਹੀ ਰੱਖਣਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਤੋਪਾ ਆਪਾਂ ਬਿਲਕੁਲ ਛੋਟਾ ਛੋਟਾ ਭਰਨਾ ਹੈ। ਇਹਨੂੰ ਆਪਾਂ ਜੰਜੀਰੀ ਤੋਪਾ ਕਹਿੰਦੇ ਆ, ਯਾਨੀ ਕਿ ਸੰਗਲੀ ਤੋਪਾ। ਇਹ ਆਪਾਂ ਟਾਹਣੀ ਬਣਾਉਣੀ ਹੈ। ਇੱਕ ਹੋਰ ਤਰੀਕਾ ਵੀ ਹੈਗਾ ਹੈ ਟਾਹਣੀ ਬਣਾਉਣ ਦਾ, ਉਹ ਵੀ ਤੁਹਾਨੂੰ ਦੱਸਾਂਗੇ ਦੂਸਰੇ ਸੂਟ ਤੇ। ਇਹ ਵਾਲੇ ਸੂਟ ਤੇ ਆਪਾਂ ਸਾਰੀ ਟਾਹਣੀ ਜਿਹੜੀ ਜੰਜੀਰੀ ਤੋਪੇ ਦੀ ਬਣਾਈ ਆ, ਇਸ ਕਰਕੇ ਆਪਾਂ ਜੰਜੀਰੀ ਤੋਪੇ ਦੀ ਟਾਹਣੀ ਜਿਹੜੀ ਪ੍ਰੋਪਰ ਤਿਆਰ ਕਰ ਰਹੇ ਹਾਂ। ਇਸ ਤਰੀਕੇ ਦੇ ਨਾਲ ਬਸ ਥੋੜ੍ਹਾ ਜਿਹਾ ਤੋਪਾ ਭਰਨਾ ਹੈ, ਧਾਗਾ ਜਿਹੜਾ ਅੱਗੇ ਹੀ ਰੱਖਣਾ ਹੈ। ਤੁਸੀਂ ਦੇਖ ਸਕਦੇ ਹੋ ਕਿੱਡੀ ਸੋਹਣੀ ਜਿਹੜੀ ਜੰਜੀਰੀ ਹੈ ਬਣ ਰਹੀ ਹੈ। ਜੰਜੀਰੀ ਤੁਹਾਨੂੰ ਨਜ਼ਰ ਆ ਰਹੀ ਹੈ। ਤੋਪਾ ਬਿਲਕੁਲ ਛੋਟਾ ਭਰਨਾ ਹੈ। ਹਾਂਜੀ, ਇਹ ਆਪਣੀ ਬਣ ਗਈ ਹੈ। ਹੁਣ ਮੈਂ ਸਭ ਤੋਂ ਥੱਲੇ ਗੰਢ ਮਾਰ ਦਿੰਦੀ ਹਾਂ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਪੱਤੀ ਪਾਉਣੀ। ਤੁਸੀਂ ਬਲੌਗ ਨੂੰ ਪੂਰਾ ਐਂਡ ਤੀਕਰ ਜ਼ਰੂਰ ਦੇਖਣਾ ਤਾਂ ਕਿ ਤੁਹਾਨੂੰ ਜਿਹੜੀ ਪ੍ਰੋਪਰ ਆ ਪੂਰੀ ਜਾਣਕਾਰੀ ਹੈ ਸਮਝ ਲੱਗ ਸਕੇ ਕਿਸ ਤਰੀਕੇ ਨਾਲ ਆਪਾਂ ਜਿਹੜਾ ਸਿੰਪਲ ਸੂਟ ਆ ਪਾਰਟੀ ਵੇਅਰ ਤਿਆਰ ਕਰ ਸਕਦੇ ਹਾਂ। ਹਾਂਜੀ, ਹੁਣ ਆਪਣਾ ਫਲਾਵਰ ਵੀ ਜਿਹੜਾ ਪਿਆ ਹੋਇਆ ਹੈ, ਜੰਜੀਰੀ ਤੋਪੇ ਦੀ ਜਿਹੜੀ ਆਪਾਂ ਟਾਹਣੀ ਆ ਪਾ ਲਈ ਆ। ਹਾਂਜੀ, ਧਾਗੇ ਨੂੰ ਆਪਾਂ ਬਿਲਕੁਲ ਗੰਢ ਜਿਹੜੀ ਮਾਰ ਲਈ ਆ। ਹਾਂਜੀ, ਹੁਣ ਆਪਾਂ ਪੱਤੀ ਜਿਹੜੀ ਪਾਉਣੀ ਸਟਾਰਟ ਕਰਨ ਲੱਗੇ ਆ। ਪੱਤੀਆਂ ਦੋ ਤਰੀਕੇ ਨਾਲ ਪਾਈਆਂ ਜਾਂਦੀਆਂ ਏ, ਇੱਕ ਪੋਲੇ ਤੋਪੇ ਦੀ ਪੱਤੀ ਆ ਤੇ ਇੱਕ ਆਪਾਂ ਜਿਹੜੀ ਗੰਢ ਤੋਪੇ ਦੀ ਜਿਹੜੀ ਪੱਤੀ ਹੈ ਇਹ ਪਾਉਂਦੇ ਆ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਧਾਗਾ ਜਿਹੜਾ ਇੰਜ ਕੱਢ ਲੈਣਾ ਹੈ, ਫਿਰ ਆਪਾਂ ਪੱਤੀ ਦੇ ਸੈਂਟਰ ਦੇ ਵਿੱਚ ਜਿਹੜੀ ਸੂਈ ਚੁਭੋ ਕੇ ਬਿਲਕੁਲ ਧਾਗਾ ਜਿੱਥੋਂ ਲਾਗੋਂ ਕੱਢਿਆ ਸੀ ਆਹ ਵਾਲਾ ਧਾਗਾ ਉਹਦੇ ਲਾਗੇ ਹੀ ਆਪਾਂ ਜਮਾਂ ਸੂਈ ਕੱਢ ਲੈਣੀ। ਹਾਂਜੀ, ਤੁਸੀਂ ਦੇਖ ਸਕਦੇ ਹੋ, ਕੱਢ ਲਈ। ਫਿਰ ਆਪਾਂ ਜਿਹੜਾ ਫਰੇਮ ਨੂੰ ਇੰਜ ਘੁਮਾਉਂਦੇ ਹੋਏ ਧਾਗਾ ਜਿਹੜਾ ਆਪਾਂ ਅਗਲੇ ਬੰਨੇ ਰੱਖਣਾ ਹੈ। ਜਿਹੜੀ ਸੂਈ ਆਪਾਂ ਇੱਕ ਇੱਧਰ ਕੱਢੀ ਸੀ, ਹੁਣ ਆਪਾਂ ਇੱਧਰ ਕੱਢ ਲੈਣੀ ਆ ਤੇ ਧਾਗਾ ਅਗਲੇ ਬੰਨੇ ਰੱਖਣਾ ਹੈ। ਤੋਪਾ ਇੱਥੋਂ ਭਰ ਲੈਣਾ ਹੈ ਜਿੱਥੋਂ ਆਪਾਂ ਪਹਿਲਾਂ ਕੱਢਿਆ ਸੀ। ਤੁਸੀਂ ਦੇਖ ਸਕਦੇ ਹੋ ਇੱਦਾਂ। ਫਿਰ ਆਪਾਂ ਸੂਈ ਨੂੰ ਨੀਚੇ ਨੂੰ ਚੁਭਾਉਂਦੇ ਹੋਏ ਫਿਰ ਆਪਾਂ ਸੂਈ ਸ਼ੇਪ ਦੇ ਉੱਪਰ ਹੀ ਕੱਢ ਲੈਣੀ ਆ, ਜਿੱਥੇ ਕਿ ਆਪਣੀ ਪੱਤੀ ਦੀ ਸ਼ੇਪ ਆ ਰਹੀ ਆ। ਤੁਸੀਂ ਦੇਖ ਸਕਦੇ ਹੋ, ਇੱਥੇ ਆਪਣੇ ਗੰਢ ਵੱਜ ਗਈ, ਗੰਢ ਵੱਜ ਗਈ ਨਾ। ਫਿਰ ਆਪਾਂ ਧਾਗਾ ਅੱਗੇ ਰੱਖਣਾ ਹੈ, ਸੂਈ ਆਪਾਂ ਇੱਧਰਲੇ ਬੰਨੇ ਰੱਖਣੀ, ਧਾਗਾ ਇੱਧਰਲੇ ਬੰਨੇ, ਸੂਈ ਇੱਧਰਲੇ ਬੰਨੇ ਤੇ ਤੋਪਾ ਜਿਹੜਾ ਆਪਾਂ ਬਿਲਕੁਲ ਗੰਢ ਦੇ ਲਾਗੇ ਕੱਢ ਲੈਣਾ। ਹਾਂਜੀ, ਇਹ ਦੋਹੀਂ ਦੋਹੀਂ ਬੰਨਿਓਂ ਪੱਤੀ ਜਿਹੜੀ ਤਿਆਰ ਹੁੰਦੀ ਜਾਂਦੀ ਹੈ। ਹਾਂਜੀ, ਬਿਲਕੁਲ ਤੋਪਾ ਆਪਾਂ ਲਾਗੇ ਕੱਢ ਲੈਣਾ ਹੈ, ਫਿਰ ਆਪਾਂ ਗੰਢ ਦੇ ਦੇਣੀ। ਧਾਗਾ ਅੱਗੇ ਰੱਖਦੇ ਹੋਏ ਧਾਗਾ ਇੱਧਰਲੇ ਬੰਨੇ, ਸੂਈ ਇੱਧਰਲੇ ਬੰਨੇ, ਬਿਲਕੁਲ ਵਿਚਕਾਰ। ਹਾਂਜੀ, ਫਿਰ ਤੋਪਾ ਆਪਾਂ ਪੱਤੀ ਨੂੰ ਸ਼ੇਪ ਦੇ ਰੋਕਦੇ ਹੀ ਬਣਾਈ ਆਉਣਾ, ਜਿਸ ਤਰੀਕੇ ਦੇ ਨਾਲ ਆਪਣਾ ਛਾਪਾ ਲੱਗਾ ਹੋਇਆ ਹੈ। ਦੇਖ ਸਕਦੇ ਹੋ, ਇੱਕ ਪੱਤੀ ਤੁਹਾਨੂੰ ਮੈਂ ਇਸ ਤਰੀਕੇ ਨਾਲ ਬਣਾ ਕੇ ਦੱਸਾਂਗੀ, ਇੱਕ ਪੱਤੀ ਤੁਹਾਨੂੰ ਮੈਂ ਪੋਲੇ ਤੋਪੇ ਦੀ ਬਣਾ ਕੇ ਦੱਸਾਂਗੀ। ਆਹ ਜਿਹੜੀ ਪੱਤੀ ਆਪਣੀ ਤਿਆਰ ਹੋ ਗਈ ਹੈ। ਹਾਂਜੀ, ਧਾਗਾ ਜਿਹੜਾ ਆਪਾਂ ਨੀਚੇ ਕੱਢ ਲੈਣਾ ਹੈ। ਹੁਣ ਆਪਾਂ ਜਿਹੜੀ ਆਹ ਵਾਲੀ ਪੱਤੀ ਤਿਆਰ ਕਰਨੀ ਹੈ, ਇਹ ਕਰਾਂਗੇ ਪੋਲੇ ਤੋਪੇ ਦੀ ਪੱਤੀ ਤਿਆਰ। ਇਹ ਹੈਗੀ ਸੀ ਗੰਢ ਤੋਪੇ ਦੀ ਪੱਤੀ। ਇਹਦੀ ਸ਼ੇਪ ਤੁਸੀਂ ਦੇਖ ਸਕਦੇ ਹੋ, ਕਿੱਡੀ ਸੋਹਣੀ ਜਿਹੜੀ ਸ਼ੇਪ ਆ ਦਿਖ ਰਹੀ ਹੈ। ਹਾਂਜੀ, ਤੇ ਜਿਹੜੀ ਹੁਣ ਪੋਲੇ ਤੋਪੇ ਦੀ ਪੱਤੀ ਪਾਉਣੀ ਆ, ਧਾਗਾ ਬਿਲਕੁਲ ਐਂਡ ਤੇ ਕੱਢ ਲਿਆ ਪੱਤੀ ਦੇ ਫਸਟ ਤੇ। ਹਾਂਜੀ, ਇਹ ਪੱਤੀ ਜਿਹੜੀ ਦੋ ਤਰੀਕੇ ਨਾਲ ਬਣਨੀ ਹੈ। ਪਹਿਲਾਂ ਅੱਧੀ ਪੱਤੀ ਤਿਆਰ ਹੋਣੀ ਹੈ, ਅੱਧੀ ਪੱਤੀ ਬਾਅਦ ਵਿੱਚ ਤਿਆਰ ਹੋਣੀ ਹੈ। ਧਾਗਾ ਉਸੇ ਤਰੀਕੇ ਨਾਲ ਆਪਾਂ ਬਿਲਕੁਲ ਧਾਗੇ ਦੇ ਲਾਗੇ ਸੂਈ ਜਿਹੜੀ ਸੈਂਟਰ ਚੋਂ ਕੱਢ ਲੈਣੀ ਆ। ਇਹ ਇੱਕ ਬੰਨੇ ਦੀ ਪੱਤੀ ਜਿਹੜੀ ਤਿਆਰ ਕਰਨੀ ਹੈ ਆਪਾਂ, ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਇੱਕ ਬੰਨੇ ਦੀ ਪੱਤੀ ਜਿਹੜੀ ਤਿਆਰ ਕਰਨੀ। ਇਹ ਪੱਤੀ ਜਿਹੜੀ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਈ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ। ਬਸ ਸ਼ੇਪ ਤੇ ਹੀ ਤੁਰੇ ਆਉਣਾ, ਜਿਸ ਤਰੀਕੇ ਦੀ ਆਪਣੀ ਪੱਤੀ ਦੀ ਸ਼ੇਪ ਬਣੀ ਆ, ਉਸ ਤਰੀਕੇ ਦੀ ਆਪਣੀ ਜਿਹੜੀ ਸ਼ੇਪ ਆ ਜਾਣੀ ਹੈ ਪੱਤੀ ਦੀ। ਧਾਗਾ ਜਿਹੜਾ ਆਪਣਾ ਖਤਮ ਹੋ ਚੱਲਿਆ ਹੈ, ਧਾਗਾ ਮੈਂ ਨਿਊ ਪਾਉਣੀ ਆ। ਧਾਗਾ ਜਿਹੜਾ ਆਪਾਂ ਨੀਚੇ ਕੱਢ ਲਿਆ। ਅੱਧੀ ਪੱਤੀ ਆਪਣੀ ਬਣ ਗਈ ਹੈ। ਇਹ ਇਸ ਤਰੀਕੇ ਨਾਲ ਬਣਾਉਣੀ, ਅੱਧੀ ਪੱਤੀ ਬਾਅਦ ਚ ਬਣਾਉਣੀ ਆ। ਬਲੌਗ ਨਾਲ ਜੁੜੇ ਰਹੋ। ਹਾਂਜੀ, ਇੱਧਰਲੀ ਆਪਣੀ ਹਾਫ ਜਿਹੜੀ ਪੱਤੀ ਅੱਗੇ ਆਪਾਂ ਕੰਪਲੀਟ ਕਰ ਲਈ ਸੀ, ਧਾਗਾ ਖਤਮ ਹੋ ਗਿਆ ਸੀ, ਨਿਊ ਧਾਗਾ ਫੇਰ ਪਾ ਲਿਆ ਆਪਾਂ। ਤੁਸੀਂ ਦੇਖ ਸਕਦੇ ਹੋ, ਚੌੜਾ ਧਾਗਾ ਪਾਉਣਾ ਹੈ। ਹਾਂਜੀ, ਸ਼ੁਰੂ ਦੇ ਵਿੱਚੋਂ ਪੱਤੀ ਜਿਹੜੀ ਆਪਾਂ ਸ਼ੁਰੂ ਚੋਂ ਬਣਾਉਣੀ ਜਿਹੜੀ ਸ਼ੁਰੂ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਤੋਪਾ ਭਰ ਲਿਆ ਉੱਪਰੋਂ।
ਹਾਂਜੀ, ਇਹ ਵੀ ਬਿਲਕੁਲ ਉਸੇ ਤਰੀਕੇ ਨਾਲ ਹੀ ਬਣਨੀ ਹੈ ਪੱਤੀ। ਸੈਂਟਰ 'ਚੋਂ ਆਪਾਂ ਲੈ ਲਾਂਗੇ ਤੇ ਬਿਲਕੁਲ ਧਾਗੇ ਦੇ ਲਾਗੇ ਸੂਈ ਕੱਢ ਲਾਂਗੇ। ਇਹ ਹੈਗੀ ਹੈ ਪੋਲੇ ਤੋਪੇ ਦੀ ਪੱਤੀ ਤੇ ਜਿਹੜੀ ਆਪਾਂ ਇੱਧਰ ਪੱਤੀ ਤਿਆਰ ਕੀਤੀ ਹੈ, ਉਹ ਹੈਗੀ ਹੈ ਗੰਢ ਤੋਪੇ ਦੀ ਪੱਤੀ। ਗੰਢ ਤੋਪਾ ਵੀ ਜਿਹੜਾ ਕਈਆਂ ਰਕਮਾਂ ਦਾ, ਇਹ ਇੱਕ ਸਿਤਾਰਾ ਰੱਖ ਕੇ ਫਿਰ ਗੰਢ ਮਾਰੀ ਦੀ ਆ। ਹਾਂਜੀ, ਦੇਖੋ, ਤੁਸੀਂ ਇਹ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਪੱਤੀ ਕਿਹੜੀ ਦੀ ਸ਼ੇਪ ਵਧੀਆ ਲੱਗੀ ਹੈ ਤੇ ਕਿਹੜੀ ਸੌਖੇ ਤਰੀਕੇ ਨਾਲ ਤੁਹਾਨੂੰ ਵਧੀਆ ਲੱਗੀ ਪੱਤੀ। ਕਮੈਂਟ 'ਚ ਜ਼ਰੂਰ ਦੱਸਿਓ ਪਲੀਜ਼। ਕਮੈਂਟ ਕਰਦੇ ਰਿਹਾ ਕਰੋ ਤਾਂ ਕਿ ਸਾਡੀ ਹੌਸਲਾ ਜਿਹੜਾ ਵੱਧਦਾ ਰਹੇ, ਤਾਂ ਤੁਹਾਡੇ ਨਾਲ ਅਸੀਂ ਇਸ ਤਰ੍ਹਾਂ ਦੀਆਂ ਹੋਰ ਜਿਹੜੀਆਂ ਵੀਡੀਓ ਸ਼ੇਅਰ ਕਰਦੇ ਰਹੀਏ। ਹਾਂਜੀ, ਆਹ ਦੇਖੋ, ਇਹ ਹੋ ਗਈ ਆਪਣੀ ਪੋਲੇ ਤੋਪੇ ਦੀ ਪੱਤੀ ਤਿਆਰ। ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹਨਾਂ ਦੋਨਾਂ ਪੱਤੀਆਂ ਦੇ ਵਿੱਚੋਂ ਕਿਹੜੀ ਪੱਤੀ ਦੀ ਸ਼ੇਪ ਆ ਜ਼ਿਆਦਾ ਵਧੀਆ ਲੱਗੀ ਹੈ। ਇੱਕ ਆਪਣੀ ਆਹ ਪੱਤੀ ਆ, ਇੱਕ ਆਪਣੀ ਆਹ ਪੱਤੀ ਆ। ਹਾਂਜੀ, ਤਾਂ ਡੰਡੀ ਬਣਾਉਣੀ ਵੀ ਸਿਖਾਤੀ, ਪੱਤੀ ਵੀ, ਤੇ ਕੱਲ੍ਹ ਵਾਲੇ ਬਲੌਗ 'ਚ ਆਪਾਂ ਬੂਰ ਪਾਉਣਾ ਵੀ ਤੁਹਾਨੂੰ ਦੱਸਿਆ ਸੀ, ਪ੍ਰੋਪਰ ਫਲਾਵਰ ਜਿਹੜਾ ਤਿਆਰ ਕਰਨਾ। ਹਾਂਜੀ, ਤਾਂ ਬਲੌਗ ਐਂਡ ਤੀਕਰ ਜ਼ਰੂਰ ਵੇਖਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਕਿਸੇ ਵੀ ਚੀਜ਼ ਦਾ ਤੁਸੀਂ ਪੁੱਛਣਾ ਹੋਵੇ, ਤੁਸੀਂ ਮੇਰੇ ਚੈਨਲ ਤੇ ਕਮੈਂਟ ਕਰਕੇ ਪੁੱਛ ਸਕਦੇ ਹੋ। ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।